ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ।
ਲਓ ਜੀ, ਅਰਮਾਨ ਪਾ ਰਿਹਾ ਸੰਨੀ ਹੁਣ।
ਤੇ ਜੀ ਇਹ ਅੱਜ ਆਪਣੀ ਮੱਝ ਜਾ ਰਹੀ ਹੈ ਜੀ, ਅੱਜ ਸ਼ਾਮ ਨੂੰ ਭਾਈ ਆਉਣਗੇ, ਇਹਨੂੰ ਲੈ ਕੇ ਜਾਣਗੇ ਤੇ ਆਪਾਂ ਜੀ ਇਹਦੇ ਵੱਟੇ ਹੋਰ ਕੋਈ ਮੱਝ ਲੈ ਕੇ ਆਵਾਂਗੇ।
ਟਾਈਮ ਹੋ ਗਿਆ ਤਿੰਨ ਵੱਜ ਗਏ ਮੈਨੂੰ ਲੱਗਦਾ। ਠੀਕ ਹੈ ਜੀ।
ਤੇ ਹੁਣ ਮੈਂ ਇੱਧਰ ਸੰਨੀ ਪਾਈ ਇਹਨਾਂ ਗਾ। ਤੇ ਜੀ ਬਹੁਤ ਹੀ ਮੈਨੂੰ ਮਾੜਾ ਜਿਹਾ ਐਂ ਜਿਹਾ ਲੱਗ ਰਿਹਾ ਵੀ ਕਿ ਜਿਹੜਾ ਆਪਣਾ ਜਾਨਵਰ ਆਪਣੇ ਕੋਲ ਰਹਿੰਦਾ ਗਾ, ਤੇ ਮੈਨੂੰ ਮਨ ਦੇ ਵਿੱਚ ਬਹੁਤ ਦੁੱਖ ਹੋ ਰਿਹਾ ਸੀਗਾ ਵੀ ਆਪਣੇ ਜਾਨਵਰ ਹੁਣ ਜਾ ਰਹੇ ਆ ਜੀ।
ਆਪਣਾ ਪਿੰਡ ਕਾਲਜ ਅੱਜ ਰਾਤ ਨੂੰ ਜੀ ਆਪਣੀ ਮੱਝ ਵੇਚਤੀ, ਹੋਰ ਲਿਆਵਾਂਗੇ।
ਚਲੋ ਮਹਾਰਾਜ ਵਧੀਆ ਇਹਨਾਂ ਦੀ ਲੰਬੀ ਉਮਰ ਕਰੇ।
ਠੀਕ ਹੈ ਜੀ।
ਤੇ ਦੁੱਖ ਤਾਂ ਹੁੰਦੀ ਹੈ ਜੋ ਘਰ ਦਾ ਜਾਨਵਰ ਆਪਾਂ ਲਿਆ ਕੇ ਵੇਚਦੇ ਹਾਂ।
ਇਹ ਆਪਣਾ ਖਲੀ।
ਖਲੀ ਮੇਰਾ ਯਾਰ, ਤੇ ਇਹਦੇ ਬਿਨਾਂ ਜੀਅ ਵੀ ਨਹੀਂ ਲੱਗਣਾ ਮੇਰਾ, ਚਾਹੇ ਕੋਈ ਹੋਰ ਆ ਜੇ।
ਅਰਮਾਨ ਨੇ ਸੰਨੀ ਕਰ ਦਿੱਤੀ ਆਪਣੀ ਭਾਗੋ ਨੂੰ। ਅੱਜ ਆਪਣੀ ਭਾਗੋ ਰਹਿ ਗਈ ਇਕੱਲੀ, ਅੱਛ ਵੀ ਕਰੀ ਜਾਂਦੀ ਸੀ। ਇਹਨੂੰ ਆਟਾ ਭੁੱਕ ਕੇ ਬਾਹਰ ਸੰਨੀ ਕਰ ਹੀ ਦਿੱਤੀ ਹੈ। ਦੂਜੀ ਮੱਝ ਆਪਾਂ ਵੇਚਤੀ, ਆਪਣਾ ਖਲੀ ਵੀ ਚਲਾ ਗਿਆ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਵਧੀਆ ਜੀ ਆਵੇ ਜੋ ਆਪਣੀ ਨਵੀਂ ਮੱਝ ਲਿਆਵਾਂਗੇ ਆਪਾਂ। ਤੇ ਅੱਜ ਇਹ ਅੱਛ ਵੀ ਕਰੂਗੀ, ਕਿਉਂ ਇਕੱਲੀ ਨੂੰ ਔਖਾ ਹੋ ਜਾਂਦਾ ਹਨਾ, ਪਸ਼ੂ ਦਾ ਜੀ ਨਹੀਂ ਲੱਗਣਾ। ਤੇ ਹਨਾ ਅਰਮਾਨ, ਤੈਨੂੰ ਕਿਵੇਂ ਲੱਗ ਰਿਹਾ?
ਬਸ ਸੈੱਟ ਰੱਖ ਦੇ।
ਕੋਈ ਗੱਲ ਨਹੀਂ, ਕੱਲ੍ਹ ਨੂੰ ਹੋਰ ਆ ਜੂ ਪੁੱਤ, ਕੋਈ ਵਧੀਆ ਜੀ ਆਵੇ ਹਨਾ। ਹਨਾ ਭਾਗੋ, ਟੈਨਸ਼ਨ ਨਾ ਲੈ, ਕੋਈ ਵਧੀਆ ਲਿਆਵਾਂਗੇ ਤੇਰੀ, ਹੋਰ ਮਾਸੀ ਲਿਆਵਾਂਗੇ ਤੇਰੀ, ਸੋਹਣੀ ਜੀ ਮਾਸੀ। ਕੋਈ ਭੈਣ ਜਾਂ ਭਰਾ ਉਹ ਤਾਂ ਪਤਾ ਨਹੀਂ ਵੀ ਕੀ ਆਊ ਨਾਲ, ਮਾਸੀ ਜ਼ਰੂਰ ਆਊਗੀ। ਠੀਕ ਹੈ, ਖਾ ਲਓ ਜੀ, ਖਾ ਲਓ। ਇਹਨੇ ਨਾਲ ਲਾਲਚ ਨਾਲ ਲੱਗੀ ਰਹੂ, ਰੱਜ ਕੇ ਬੈਠ ਜੂਗੀ, ਰਿੰਗੂਗੀ ਨਹੀਂ ਕੱਲੀ ਜਾਣੀ ਹੈ ਨਾ ਫਿਰ ਅੱਜ ਨਹੀਂ ਰਿੰਗੀ ਜਾਊਗੀ, ਔਖਾ ਹੋ ਜਾਂਦਾ ਫਿਰ ਪਸ਼ੂ ਦਾ।
ਤੂੰ ਇਹਦਾ ਹੀ ਪਾਣੀ ਤੂੰ।
ਤੂੰ ਪੱਖਾ ਹੀ ਬਹੁਤ ਅਰਮਾਨ, ਅੱਜ ਤਾਂ ਉਹ ਨੇੜੇ ਕਰਕੇ ਲਾ ਦਾਂਗੇ ਪੁੱਤ।
ਠੀਕ ਹੈ, ਓਕੇ।
ਠੀਕ ਹੈ, ਥਾਪੀ ਦੇ ਦੇ, ਇਹਨੇ ਨਾਲ ਖੜ ਜੂ।
ਦੇਖੋ ਜੀ, ਆਪਾਂ ਹੁਣ ਇਹਨੂੰ ਸੰਨੀ ਪਾਤੀ ਤੇ ਹੁਣ ਵਿਚਾਰੀ ਜਦੋਂ ਦੀ ਉਹ ਆਪਣੀ ਦੂਜੀ ਮੱਝ ਗਈ ਸੀ, ਉਦੋਂ ਦੀ ਇਹ ਰਿੰਗੀ ਤੇ ਰਿੰਗੀ ਜਾ ਰਹੀ ਸੀ, ਕਿਉਂਕਿ ਇਕੱਲੇ ਪਸ਼ੂ ਦਾ ਜੀਅ ਨਹੀਂ ਲੱਗਦਾ ਹੈਗਾ। ਤੇ ਹੁਣ ਐਨੇ ਨਾ ਪਸ਼ੂ ਜਿਵੇਂ ਆਪਾਂ ਜਵਾਕ ਨੂੰ ਖਿਡਾਉਣ ਦੇ ਇੰਨੇ, ਬਸ ਇਹਨੂੰ ਆਪਾਂ ਇਹ ਸੰਨੀ ਪਾਤੀ, ਹੁਣ ਕੇਰਾਂ ਹੁਣ ਸ਼ਾਂਤ ਹੋ ਗਈ। ਨਹੀਂ ਪਹਿਲਾਂ ਬਹੁਤ ਇਹਨੇ ਖੋਰੂ ਪਿੱਟ ਰੱਖਿਆ ਸੀਗਾ ਇਕੱਲੀ ਨੇ ਵਿਚਾਰੀ ਨੇ। ਤੇ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਜਦੋਂ ਆਪਾਂ, ਜੇ ਕੱਲ੍ਹ ਨੂੰ ਹੋ ਗਈ ਤਾਂ ਮਿਲ ਕੇ ਆਪਾਂ ਨੂੰ ਮੱਝ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਮੱਝ ਮਿਲ ਜੇ ਬਸ ਤੁਸੀਂ।
ਵੀ ਹਾਂ, ਕੱਲ੍ਹ ਨੂੰ ਜਾਂ ਪਰਸੋਂ ਜਦੋਂ ਵੀ ਵੀ ਦੇਖ ਕੇ ਲਿਆਵਾਂਗੇ ਇੱਕ ਦੋ ਦਿਨਾਂ ਚ, ਕੋਈ ਕਹਿ ਨਹੀਂ ਸਕਦੇ ਵੀ ਕੱਲ੍ਹ ਨੂੰ ਪੱਕਾ।
ਹਾਂ, ਕੋਈ ਜ਼ਿਆਦਾ ਕਾਹਲੀ ਕਰਾਂਗੇ ਤਾਂ ਉਹੋ ਜਿਹੀ ਮਿਲ ਜੂ, ਜੇ ਆਪਾਂ ਆਰਾਮਦਾਰੀ ਨਾਲ ਕਰਾਂਗੇ ਚੀਜ਼ਾਂ ਫਿਰ ਆਪਾਂ ਨੂੰ ਵਧੀਆ ਚੀਜ਼ ਮਹਾਰਾਜ ਦਿੰਦਾ।
ਹਾਂਜੀ। ਲਓ ਜੀ, ਅਰਮਾਨ ਨਾ ਮੈਨੂੰ ਲੱਗਦਾ ਸੰਗਲ ਗਲ ਜਿਹਾ ਕਸਿਆ ਪਿਆ ਸੀਗਾ, ਪਤਾ ਨਹੀਂ ਉਹ ਰਾਤ ਨੂੰ ਉਹਨਾਂ ਵਾਲੀ ਅੱਚ ਵੀ ਕਰੀ ਗਈ, ਰਿੰਗੀ ਗਈ, ਤੇ ਉਹਦੇ ਨਾਲ ਸੰਗਲ ਕੱਸ ਲਿਆ ਇਹਨੇ ਆਪਦਾ, ਮੈਨੂੰ ਲੱਗਦਾ ਥੋੜਾ ਢਿੱਲਾ ਕਰਦਾ। ਬਾਹਰ ਉੱਡ ਜੂ ਅਰਮਾਨ, ਜੇ ਖੋਲਣਾ ਨਹੀਂ।
ਜੀ ਨਹੀਂ ਲਾਉਂਦੀ ਹੈਗੀ, ਅੱਜ ਇਕੱਲੀ ਰਹਿ ਗਈ ਵਿਚਾਰੀ। ਠੀਕ ਹੈ ਜੀ।
ਇਹ ਰਾਤ ਵੀ ਨਹੀਂ ਸੁੱਤੀ ਜੀ, ਇਹ ਰਾਤ ਵੀ ਸਾਰਾ ਦਿਨ ਰਿੰਗੀ ਗਈ, ਰਾਤ ਕੱਲ੍ਹ ਸਾਰਾ ਦਿਨ ਰਿੰਗੀ ਗਈ, ਰਾਤ ਵੀ ਸਾਰਾ ਹੀ ਰਾਤ ਰਿੰਗੀ ਗਈ। ਇਹ ਇਹਨੂੰ ਵਿਚਾਰੇ ਨੂੰ ਇਕੱਲੀ ਰਹਿਣ ਦੀ ਆਦਤ ਨਹੀਂ ਹੈਗੀ। ਜਦੋਂ ਨੀਰਾ ਦਾ ਘੱਟ ਹੀ ਹੈ, ਉਵੇਂ ਹੀ ਪਿਆ।
ਆਵੇ ਨੀਰਾ ਖਾਧਾ ਨਹੀਂ?
ਆਹ ਇੱਕ ਇੱਕ ਟੋਕਰਾ ਲਾਇਆ ਸੀਗਾ, ਉਵੇਂ ਹੀ ਪਿਆ, ਨੀਰਾ ਵੀ ਨਹੀਂ ਖਾਧਾ ਇਹਨੇ। ਇਹ ਪਹਿਲਾਂ ਹੀ ਜਦੋਂ ਇਹਦੀ ਮੰਮੀ ਹੁੰਦੀ ਸੀ ਆਪਾਂ ਉਦੋਂ ਇਹਦੀ ਆਪਾਂ ਮੰਮੀ ਵੇਚਤੀ ਸੀ, ਪਰ ਦੂਜੀ ਮੱਝ ਸੀਗੀ ਉਹਦੇ ਨਾਲ ਜੀ ਲਾ ਲਿਆ। ਹੁਣ ਕੋਈ ਵੀ ਨਹੀਂ ਰਿਹਾ ਇਹਦੇ ਕੋਲੇ, ਹੁਣ ਰਿੰਗੀ ਤੇ ਰਿੰਗੀ ਜਾ ਰਹੀ ਹੈ।
ਹੋਰ ਚਾਹ ਪੀ ਲਓ ਜੀ ਸਾਰੇ ਜਣੇ, ਚਾਹ ਦੀ ਬਾਟੀ ਭਰੀ ਪਈ ਆਪਣੀ। ਚਾਹ ਪੀ ਲਓ ਜੀ ਸਾਰੇ ਜਣੇ।
ਸੋ ਮੰਮੀ, ਕਾਹਦੀ ਸਬਜ਼ੀ ਬਣਾ ਰਹੇ ਹੋ ਤੁਸੀਂ?
ਤੁਸੀਂ ਦੱਸੋ ਨਾ ਅਰਮਾਨ।
ਇਹ ਆਲੂ, ਮਿਰਚਾਂ, ਗੰਢੇ, ਲਸਣ।
ਹਰੀ ਮਿਰਚ ਰਾਤ ਤਲ ਕੇ ਬਣਾਈਆਂ, ਬਹੁਤ ਵਧੀਆ ਬਣੀਆਂ। ਹੁਣ ਮੈਨੂੰ ਐਂ ਲੱਗਿਆ ਆਲੂ ਮਿਰਚਾਂ ਜਿਹੀਆਂ ਵਧੀਆ ਲੱਗਦੀਆਂ ਨੇ ਨਾ, ਘੈਂਟ ਬਣਦੀ ਸੁੱਕੀ ਸਬਜ਼ੀ,
ਹਾਂ, ਤਾਂ ਹੀ ਸੁੱਕੀ ਸਬਜ਼ੀ ਜੀ ਮੈਂ ਵੀ ਆਖਿਆ ਜੀ ਵਧੀਆ ਲੱਗੂਗੀ।
ਘੈਂਟ ਬਣਦੀ। ਆਪਾਂ ਇਹ ਬਣਾਵਾਂਗੇ ਹੁਣ। ਕੌੜੀਆਂ ਅਰਮਾਨ ਮਿਰਚਾਂ ਬਹੁਤ, ਰਾਤ ਜ਼ਿਆਦਾ ਕੌੜੀਆਂ ਲੱਗੀਆਂ ਤੈਨੂੰ ਕਿ ਨਹੀਂ?
ਹਾਂ, ਕੌੜੀ। ਹੂੰ ਨਾ ਵੀ ਆ ਮੈਨੂੰ ਦੇ ਨਾ ਵੀ ਮੈਂ ਇਹਦੇ ਤਲ ਲੂੰਗਾ।
ਥੋੜ੍ਹੀਆਂ ਮੋਟੀਆਂ ਹੀ।
ਇਹ
ਇਹ ਕੀ ਤਲੇਂਗਾ ਤੂੰ?
ਇਹ ਤਲਦੇ ਹੁੰਦੇ ਆ।
ਉਲਟੀਆਂ ਲੱਗ ਜਾਣਾ ਕਿਰਾਂ ਤਲੇ ਸੀ, ਤੂੰ ਤਾਂ ਬਿਮਾਰ ਹੋ ਗਿਆ ਸੀ, ਮੈਂ ਨੀ ਤਲਣ ਦਿੰਦੀ।
ਜੇਕਰ ਮੈਂ ਮੈਂ ਨਹੀਂ ਤਲਦਾ, ਤੁਸੀਂ ਤਲ ਲਿਆ ਕਰੋ ਜੀ। ਜਿਹੜੇ ਛਿਲਕੇ ਹੁੰਦੇ ਆ ਨਾ, ਮਾੜਾ ਜਿਹਾ ਤੇਲ ਪਾ ਕੇ ਉਹ ਉਹ 'ਚ ਹੀ ਤਲ ਲਿਆ ਕਰੋ।
ਬਾਕੀ ਉਹ ਵਧੀਆ ਆਲੂ ਹੁੰਦੇ ਆ, ਹਰੇ ਹੋਈ ਜਾਂਦੇ ਅਰਮਾਨ। ਉਹ ਆਲੂ ਨਾ ਨਵੇਂ ਹੁੰਦੇ, ਠੀਕ ਹੈ।
ਅੱਛਾ
ਨਵਾਂ ਆਲੂ ਵੀ ਹੋਣਾ ਚਾਹੀਦਾ ਥੋੜ੍ਹਾ ਜਿਹਾ, ਤੇ ਥੋੜ੍ਹਾ ਹਰੇ ਹੋਈ ਜਾਂਦੇ।
ਚਲੋ, ਜਿਹਦੇ ਕੋਲੇ ਵੀ ਵਧੀਆ ਆਲੂ, ਇਹ ਮਾੜੇ ਖਰਾਬ ਹੋ ਗਏ ਜੀ।
ਤੂੰ ਇੱਕ ਵਾਰੀ ਤਲੇ ਜਦੋਂ ਬਿਮਾਰ ਕਿੰਨਾ ਹੋਇਆ ਸੀ।
ਜਿਵੇਂ ਹੁਣ ਪਤਲਾ ਪਤਲਾ ਉੱਤੋਂ ਛਿਲਕਾ ਲਾ ਕੇ ਇਸ ਤਰ੍ਹਾਂ ਹਨਾ, ਇਹਨੂੰ ਤੁਸੀਂ ਨਾ ਤੇਲ ਦੇ ਵਿੱਚ ਪਾ ਦਿਓ, ਜਦੋਂ ਐਂ ਪਕੌੜੇ ਜਿਹੇ ਬਣ ਜਾਣਗੇ ਇਹ ਬਹੁਤ।
ਅੱਜ ਆਪਾਂ ਥੱਲੇ ਤਾਂ ਸਿੱਟ ਰਹੇ ਹਾਂ, ਆਪਣਾ ਵਿਹੜਾ ਝਾੜੂ ਹੋਏ ਮਾਂਜਾ ਮਾਰਨ ਵਾਲਾ ਇੱਥੇ। ਆਪਾਂ ਥੱਲੇ ਤਾਂ ਸਿੱਟੀ ਜਾਂਦੇ, ਤੁਸੀਂ ਐ ਨਾ ਸਮਝੋ ਵੀ ਨੀਚੇ ਸਿੱਟੀ ਜਾਂਦੇ ਨੇ, ਕਾਸੇ ਚ ਪਾ ਨਹੀਂ ਰਹੇ ਸਬਜ਼ੀ ਦੇ ਛਿਲਕੇ। ਇਹ ਝਾੜੂ ਲਾਉਣ ਵਾਲਾ ਆਪਣੇ ਵਿਹੜੇ 'ਚ।
ਓਏ ਓ ਹਾਂ ਦੱਸ।
ਉਹਦੀ ਵੀ ਗੱਲ ਸੁਣ ਲਓ ਕੋਈ, ਫਰਿਆਦਾਂ ਕਰੀ ਜਾਂਦੇ ਹੋ ਕਿਹਨੂੰ ਤੂੰ ਉਹਦੀ ਲਾਉਂਦਾ
ਰਾਤ ਬਈ ਰਾਤ ਡੈਡੀ ਨੂੰ ਸੁੱਤਣ ਦਿੱਤਾ ਇਹਨੂੰ।
ਨਾ।
ਤੇ ਆਪਾਂ ਇੱਥੇ ਦੋ ਡੱਡੂ ਪਾਲੇ ਹੋਏ ਨੇ ਵੱਡੇ ਜਿਹੜੇ ਐਡੇ ਹੁੰਦੇ ਆ। ਜਦੋਂ ਆਪਣਾ ਉਹ ਜਿਹੜਾ ਆਪਣਾ ਕੁੱਤਾ ਲਿਆਂਦਾ ਇੱਕ ਕਤੂਰਾ ਆ, ਇਹਦੇ ਵਿੱਚ ਬਹਿ ਗਿਆ ਸੀਗਾ ਤੇ ਉਹਨਾਂ ਨੇ ਹੱਥ ਹੁੱਥ ਲਾਤਾ ਹੋਊ, ਮਤਲਬ ਕਿ ਕੋਲੇ ਆ ਕੇ ਬਹਿ ਗਏ ਹੋਣਗੇ, ਤਾਂ ਉਹਨਾਂ ਉਹਨਾਂ ਤੋਂ ਡਰਦਾ ਮਾਰਾ ਫੁੱਲ ਸਪੀਡ ਨਾਲ ਬਾਹਰ ਆ ਗਿਆ।
ਹੋਰ ਹੁਣ ਦੋ ਦਿਨ ਆਪਾਂ ਨੂੰ ਡੈਰੀ 'ਚ ਦੁੱਧ ਲਿਆਉਣਾ ਪਊਗਾ ਜੀ, ਆਪਣੀ ਮੱਝ ਨਹੀਂ ਹੈਗੀ ਜਿੰਨਾ ਚਿਰ ਆਪਣੀ ਮੱਝ ਨਹੀਂ ਆਉਣੀ ਇੱਕ ਦੋ ਦਿਨ। ਹੁਣ ਇਹ ਵੀ ਹੈ ਨਵੀਂ ਲਿਆਉਣੀ ਹੈ, ਵਾਹਿਗੁਰੂ ਵਧੀਆ ਆਵੇ ਨਵਾਂ ਜੀ ਜਿਹੜਾ ਵੀ ਆਵੇ ਹਨਾ। ਬਾਹਰਲੇ ਪਸ਼ੂ ਥੋੜ੍ਹਾ ਜਿਹਾ ਐਂ ਜੇ ਵੀ ਹੋ ਜਾਂਦਾ।
ਕਿਹੋ ਜਿਹਾ ਹੋਊਗਾ।
ਕੀ ਪਤਾ। ਜੀ ਮਿੱਤਰੋ, ਆਪਾਂ ਭਾਗੋ ਕੋਲੇ ਪਏ ਆ। ਇਹਦਾ ਵਿਚਾਰੀ ਦਾ ਇਕੱਲੀ ਦਾ ਜੀ ਨਹੀਂ ਲੱਗ ਰਿਹਾ, ਰਿੰਗੀ ਤੇ ਰਿੰਗੀ ਜਾ ਰਹੀ ਹੈ। ਸੰਨੀ ਵੀ ਨਹੀਂ ਖਾਧੀ ਜੀ, ਜਿਹੜੀ ਆਪਾਂ ਕੱਲ ਹੱਥ ਨੇ ਸੰਨੀ ਰਲਾਈ ਸੀ, ਉਹ ਵੀ ਨਹੀਂ ਖਾਧੀ, ਉਹ ਪਈ ਆ ਉੱਥੇ। ਜੀ ਨਹੀਂ ਲਾ ਰਹੀ ਇਕੱਲੀ ਵਿਚਾਰੀ। ਹਾਏ ਹਾਏ, ਬਹੁਤ ਰਿੰਗੀ ਜਾ ਰਹੀ ਹੈ, ਦੇਖ ਸਕਦੇ ਹੋ। ਜੀ ਨਹੀਂ ਲੱਗ ਰਿਹਾ ਇਕੱਲੀ ਦਾ ਇਹਦਾ। ਚਲੋ ਕੋਈ ਨਾ, ਇਹਦੇ ਵਾਸਤੇ ਲੈ ਕੇ ਆਵਾਂਗੇ ਇਹਦੀ ਮਾਸੀ ਆਪਾਂ। ਇਕੱਲੇ ਪਸ਼ੂ ਦਾ ਹੋ ਹੀ ਜਾਂਦਾ ਐਵੇਂ, ਵਿਚਾਰੀ ਪਹਿਲੀ ਵਾਰੀ ਇਕੱਲੀ ਰਹੀ ਹੈ ਨਾ, ਤਾਂ ਹੋ ਜਾਂਦਾ।
ਹਾਂ, ਆਪਣੇ ਕੋਠੇ ਤੋਂ ਘਾਹ ਸਾਫ਼ ਕਰੀ ਜਾਂਦਾ। ਇੰਨਾ ਫੇਰ ਹੋ ਗਿਆ ਉਦੋਂ, ਦੋ ਕੁ ਮਹੀਨੇ ਹੋ ਗਏ ਨਾ ਅਰਮਾਨ ਪਹਿਲਾਂ ਘਰੇ ਨੂੰ। ਆ ਆਪਣਾ ਲਵੀ ਵਰਗਿਆਂ ਦੀ ਦੇਖੋ, ਆਪਣੇ ਨਵੇਂ ਉਹਦੇ ਨਾਲ ਖੇਡਣ ਆਏ ਆ। ਹੈਲੋ ਕਰ ਦੋ ਸਾਰੇ, ਹੈਲੋ ਕਰ ਦੋ। ਤੂੰ ਵੀ ਕਰ ਦੇ ਹੈਲੋ।
ਹੈਲੋ।
ਮੋਟੂ, ਇਹਦਾ ਨਾ ਮੋਟੂ ਰੱਖ ਲੈਣੇ ਹਨਾ। ਕਿੰਨਾ ਘਾਹ ਹੁੰਦਾ ਤੁਹਾਡੇ ਵੀ ਕੋਠੇ ਤੇ ਇੰਨਾ ਘਾਹ ਕਿ ਨਹੀਂ ਪੱਕਾ ਤੁਹਾਡਾ?
ਯਾਰ ਇਹ ਅਸੀਂ ਲਿਫਾਫਾ ਵਿਛਾਤਾ, ਆਪ ਹੀ ਲੈ ਗਿਆ।
ਅੱਛਾ, ਪੱਟਿਆ ਸੀ ਅਰਮਾਨ ਨੇ, ਕਿੰਨਾ ਸੋਹਣਾ ਬਣਾਤਾ ਸੀ, ਫੇਰ ਫਿਰ ਉਨੀ ਹੋ ਗਿਆ। ਬਹੁਤ ਪਿਆ ਪਿਆ ਘਾਹ ਜਿਹਾ। ਅੱਜ ਆਪਣੇ ਝਾੜੂ ਪੋਚਾ ਲੱਗੀ ਜਾਂਦਾ, ਧੋਈ ਜਾਂਦਾ ਝਾੜੂ ਪੋਚਾ। ਅਰਮਾਨ ਦੇ ਡੈਡੀ ਲਾ ਰਹੇ ਨੇ, ਧੋ ਰਹੇ ਨੇ ਫਰਸ਼ ਛੋਟੀ ਪੈਪ ਨਾਲ। ਬੋਕਰ ਵੀ, ਬੋਕਰ ਮੈਂ ਲਾ ਰਹੀ ਸੀ, ਇਸ ਕਰਕੇ ਮੈਂ ਦੋ ਮਿੰਟ ਵੀਡੀਓ ਬਣਾਉਣ ਲੱਗੀ। ਠੀਕ ਹੈ ਜੀ। ਅੰਦਰ ਤਾਂ ਆਪਾਂ ਅੰਦਰ ਤਾਂ ਨਾ ਲਾਓ, ਅੰਦਰ ਤਾਂ ਝਾੜੂ ਲਾ ਦਾਂਗੇ, ਆ ਪੋਚਾ ਲਾ ਦਾਂਗੇ। ਅੱਜ ਇਹ ਘਰੇ ਸੀ ਆਪਣਾ, ਮੱਝ ਲੈਣ ਜਾਣਾ ਅੱਜ, ਛੁੱਟੀ ਲੈਤੀ ਇਹਨਾਂ ਨੇ। ਨਿਊ ਮੱਝ ਲੈ ਕੇ ਆਉਣੀ ਆ ਆਪਾਂ, ਫਿਰ ਤੁਹਾਨੂੰ ਦਿਖਾਵਾਂਗੇ ਕਿਹੋ ਜਿਹੀ ਮਿਲਦੀ ਹੈ। ਤੇ ਇਹ ਕਹਿੰਦਾ ਤ੍ਰੇਤਾ ਯੁੱਗ ਵੇਲੇ ਦਾ ਝਾੜੂ ਲਾਇਆ ਹੋਇਆ ਤੂੰ। ਇਹ ਕਹਿੰਦੇ ਅੱਜ ਮੈਂ ਲਾ ਕੇ ਦਿਖਾਉਣਾ। ਹੁਣ ਤੁਸੀਂ ਨੋਟ ਕਰਿਓ, ਅੱਜ ਦਾ ਇਹਨਾਂ ਨੇ ਝਾੜੂ ਲਾਇਆ ਹੋਇਆ, ਹੁਣ ਮੈਂ ਕਦੋਂ ਝਾੜੂ ਲਾਉਂਗੀ, ਤੁਸੀਂ ਸਾਰੇ ਜਣਿਆਂ ਨੇ ਦੇਖਣਾ ਹੈ। ਇਹ ਐਂ ਕਹਿੰਦੇ ਸੀ ਹਨਾ, ਬੋਲੋ ਨਾ, ਐਂ ਕਹਿੰਦੇ ਸੀ ਨਾ,
ਕੀ?
ਕਹਿੰਦੇ ਤੂੰ ਝਾੜੂ ਨਹੀਂ ਲਾਉਂਦੀ, ਮੈਂ ਅੱਜ ਝਾੜੂ ਅਗਲੀ ਦੀਵਾਲੀ ਵੇਲੇ ਦਾ ਸੁੰਭਰਿਆ ਹੋਇਆ ਮੈਂ।
ਹਾਂ, ਲਾਉਂਦੀ ਤਾਂ ਹੈ, ਮੋਟਾ ਮੋਟਾ ਲਾਉਂਦੀ ਤੂੰ, ਐ ਕਰਕੇ ਬਸ
ਹੁਣ ਇਹਨਾਂ ਦੀ ਅੱਜ ਤੋਂ ਬਾਅਦ ਝਾੜੂ ਪੋਚੇ ਦਾ ਕੰਮ ਇਹਨਾਂ ਦਾ ਹੀ ਹੈ, ਠੀਕ ਹੈ ਜੀ।
ਝਾੜੂ ਲਾ।
ਸਾਰੇ ਜਣੇ ਜ਼ਰੂਰ ਦੱਸਿਓ, ਇਹਨਾਂ ਦੀ ਡਿਊਟੀ ਬਣਦੀ ਹੈ ਨਾ।
ਹੁਣ ਝਾੜੂ ਪੋਚਾ ਹੀ ਲਾਇਆ ਕਰਨਗੇ, ਮੈਂ ਰੋਟੀ ਬਣਾਇਆ ਕਰੂੰਗੀ ਜਾਂ ਮੱਝ ਸਾਂਭਿਆ ਕਰੂੰਗੀ, ਇਹ ਡਿਊਟੀ ਫੇਰ ਜਾਇਆ ਕਰਨਗੇ। ਸਹੀ ਹੈ ਨਾ? ਹੁਣ ਸਾਰਿਆਂ ਸਾਹਮਣੇ, ਸਾਰੇ ਆਪਣੇ ਜਿੰਨੇ ਆਪਣੇ ਭੈਣ ਭਾਈ ਨੇ ਸਾਰਿਆਂ ਸਾਹਮਣੇ ਕਿਹਾ, ਤੁਸੀਂ ਝਾੜੂ ਪੋਚਾ ਲਾ ਕੇ ਜਾਣਾ ਰੋਜ਼, ਠੀਕ ਹੈ? ਸਹੀ ਹੈ?
ਠੀਕ ਹੈ ਵੀ ਮੈਂ ਤਾਂ ਸੱਤਾਂ ਜਾਣੀ, ਤੂੰ ਥੱਲੇ ਥੱਲੇ ਮਾਰਦੇ, ਮੈਂ ਤਾਂ ਤੱਕ ਮਾਰਿਆ।
ਅੱਛਾ, ਝਾੜ ਤਾਂ ਅੱਜ ਦੀਵਾਲੀ ਵਾਲਾ ਝਾੜ ਤਾਂ ਮੇਰੇ ਚੱਪਲਾਂ ਵੀ ਲੈ ਕੇ ਨਾਲ ਲੋ।
ਇਹਨਾਂ ਨੇ ਅੱਛਾ ਦੀਵਾਲੀ ਵੇਲੇ ਝਾੜਨਾ ਹੁੰਦਾ ਘਰ।
ਹੋਰ ਦੀਵਾਲੀ ਵੇਲੇ ਕੀੜੇ ਵਾਲੇ ਆਪਣੇ ਤਾਂ ਆਪਣੀ ਕੱਟੀ ਜੀ ਨਹੀਂ ਲਾ ਰਹੀ, ਦਿਨ ਰਾਤ ਆਈਂ ਰਿੰਗੀ ਜਾਂਦੀ ਹੈ ਵਿਚਾਰੀ। ਦੇਖੋ ਜੀ ਕਿਵੇਂ ਹੋਇਆ ਹੋਇਆ, ਰੋਈ ਜਾਂਦੀ ਹੈ। ਦੇਖੋ ਇਸ ਤਰ੍ਹਾਂ ਹੀ ਰੋਈ ਜਾਂਦੀ ਹੈ। ਕੱਢ ਜੋ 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 ਕੱਢ ਜੋ। ਦੇਖੋ ਕਿੰਨਾ ਪਿਆਰ ਹੁੰਦਾ ਹੈ ਨਾ ਪਸ਼ੂਆਂ 'ਚ। ਅੱਜ ਕੱਲ੍ਹ ਬੰਦਿਆਂ 'ਚ ਬਿਲਕੁਲ ਵੀ ਨਹੀਂ, ਜਾਨਵਰ ਬਹੁਤ ਪਿਆਰ ਕਰਦੇ ਨੇ। ਦੇਖੋ ਅੰਜੂ ਕਿਹੜੇ ਲੁੱਟ ਲੋ ਰੋ ਰਹੀ ਹੈ, ਐਂ ਕਰੀ ਜਾਂਦੀ ਹੈ ਪਰਸੋਂ ਦੀ ਬਸ ਦੋ ਮਿੰਟ ਵੀ ਕੱਖ ਕੁੱਖ ਵੀ ਥੋੜ੍ਹੇ ਜਿਹੀ ਖਾਂਦੀ ਹੈ, ਪਾਣੀ ਪੂਣੀ ਵੀ ਨਹੀਂ ਪੀਂਦੀ। ਦੇਖਦੇ ਹਾਂ ਅੱਜ ਪਰਮਾਤਮਾ ਕਰੇ ਵਧੀਆ ਮਿਲੇ ਆਪਾਂ ਨੂੰ, ਜੇ ਵੀ ਪਸ਼ੂ ਲੈਣ ਜਾਵਾਂਗੇ ਆਪਾਂ ਮੱਝ ਵਧੀਆ ਮਿਲੇ, ਸੀਲ ਮਿਲੇ ਹੈ ਨਾ, ਦੁੱਧ ਬਾਦ ਵਾਲੀ। ਬਾਕੀ ਲਿਆਂਦੇ ਤੋਂ ਪਤਾ ਲੱਗੂ ਕਿਹੋ ਜਿਹੀ ਆਪਣੇ ਕਰਮਾਂ 'ਚ। ਠੀਕ ਹੈ ਜੀ, ਫੇਰ ਮਿਲਦੇ ਹਾਂ।
ਮਿੱਤਰੋ, ਆਪਾਂ ਤੁਹਾਨੂੰ ਖੁਸ਼ਖਬਰੀ ਗੱਲ ਦੱਸੀਏ, ਜਿਹੜੀ ਆਪਾਂ ਮੱਝ ਵੇਚੀ ਸੀ, ਹੁਣ ਉਹਦੇ ਵੱਟੇ ਆਪਾਂ ਨੇ ਹੋਰ ਨਵੀਂ ਮੱਝ ਆ ਚੁੱਕੀ ਹੈ, ਉਹ ਦੇਖ ਸਕਦੇ ਹੋ ਨਿਊ ਮੱਝ ਜੀ ਆਪਣੀ। ਹੁਣ ਇਹਦਾ ਵੀ ਜੀ ਲੱਗ ਗਿਆ ਜੀ, ਬਹੁਤ ਰਿੰਗੀ ਜਾ ਰਹੀ ਸੀ, ਹੁਣ ਆ ਗਈ, ਚੁੱਪ ਕਰ ਜਾ ਹੁਣ। ਤੇ ਹੁਣ ਇੱਧਰ ਭੁੰਡੀ ਫੜੀ ਹੈ, ਉਹ ਬਾਈ ਨੇ ਇੱਧਰ ਲਾਤੀ, ਉਹ ਖੜੀ ਗਈ ਕਹੀ ਬਾਹਰ ਕੀ ਧਰ ਕੇ ਕਹੇ ਹੁੰਦੇ। ਤੇ ਚਲੋ ਮੰਮੀ ਬਹੁਤ ਖੁਸ਼ ਹੈ ਜੀ ਸਾਰਾ। ਮਿੱਤਰੋ, ਹੁਣ ਆਪਾਂ ਨਵੀਂ ਮੱਝ ਦਾ ਖੇਤ ਆਪਾਂ ਮੱਥਾ ਟੇਕਣ ਜਾ ਰਹੇ ਹਾਂ, ਦੇਖ ਸਕਦੇ ਹੋ। ਤੇ ਹੁਣ ਆਪਾਂ ਖੇਤ ਮੱਥਾ ਟੇਕਣ ਜਾ ਰਹੇ ਹਾਂ। ਕਿਵੇਂ ਲੱਗੀ ਮੰਮੀ ਤੁਹਾਨੂੰ ਆਪਣੀ ਮੱਝ? ਤੇ ਇੱਧਰ ਸਨਸੈਟ ਹੋ ਰਿਹਾ, ਤੁਸੀਂ ਦੇਖ ਸਕਦੇ ਹੋ, ਪੂਰਾ ਵਧੀਆ ਲੱਗ ਰਿਹਾ। ਤੇ ਆਪਣੇ ਖੇਤਾਂ ਦੇ ਘਰ ਆ ਗਏ ਜੀ।
ਲਓ ਜੀ, ਆਪਾਂ ਪਹੁੰਚ ਗਏ ਖੇਤ ਤੇ ਆ ਸਿੰਘ ਅਰਮਾਨ ਸਿੰਘ, ਤੇ ਹੁਣ ਆਪਾਂ ਮੱਥਾ ਟੇਕਦੇ ਹਾਂ, ਬਾਬਾ ਜੀ ਦੇ ਆਏ ਹਾਂ।
ਠੀਕ ਹੈ ਜੀ। ਕਿੰਨੀ ਸੋਹਣਾ ਸੂਰਜ ਦੇਖ ਅਰਮਾਨ, ਕਿੰਨਾ ਘੈਂਟ ਆਈ ਜਾਂਦਾ ਵਿਊ।
ਜਦੋਂ ਵੀ ਆਪਾਂ ਜਦੋਂ ਵੀ ਆਪਾਂ ਕੋਈ ਨਵਾਂ ਮਤਲਬ ਕਿ ਘਰੇ ਜੀ ਲੈ ਕੇ ਆਈਏ ਜੀ, ਜਾਨਵਰ ਲੈ ਕੇ ਆਉਣੇ ਆਪਾਂ, ਜੇ ਕੋਈ ਪਸ਼ੂ ਪਸ਼ੂ ਤੇ ਆਪਾਂ ਜੀ ਆਪਾਂ ਇੱਥੇ ਪਹਿਲਾਂ ਮੱਥਾ ਟੇਕਣ ਆਉਂਦੇ ਹੁੰਦੇ ਆ।
ਜ਼ਰੂਰੀ ਹੈ।
ਜ਼ਰੂਰੀ ਹੈ, ਦਸਵਾਂ ਦਸੌਂਧ ਕੱਢਦੇ ਹਾਂ ਆਪਾਂ।
ਆਪਣਾ ਬਾਬਾ ਜੀ।
ਪਹਿਲਾਂ ਆਪਾਂ ਮਹਾਰਾਜ ਨੂੰ ਭੋਗ ਲਵਾਉਣੇ ਆ, ਜੋ ਵੀ ਚੀਜ਼ ਲੈ ਕੇ ਆਈਏ, ਹੈ ਨਾ ਅੰਮੀ?
ਹਜੇ ਪਹਿਲਾਂ ਦੁੱਧ ਆਪਾਂ ਬਾਬਾ ਸ਼ਹੀਦ ਦੀ ਲਿਆਏ ਆ।
ਹਾਂ।
ਉਸ ਤੋਂ ਪਹਿਲਾਂ।
ਫੇਰ ਆਪਾਂ ਘਰੇ ਵਰਤਦੇ ਹਾਂ ਜੀ। ਪਹਿਲਾਂ ਆਪਾਂ ਇੱਧਰ ਸਾਰੇ ਗੁਰਦੁਆਰਿਆਂ ਦੇ ਵਿੱਚ ਤੇ ਡੇਰੇ, ਜਿਵੇਂ ਆਪਣਾ ਤਲਾਈ ਤੇ ਉੱਥੇ ਆਪਾਂ ਮੱਥਾ ਟੇਕਦੇ ਹਾਂ, ਫੇਰ ਆਪਾਂ ਘਰੇ ਜੋ ਵੀ ਚੀਜ਼ ਹੁੰਦੀ ਆਪਾਂ ਫੇਰ ਘਰੇ ਵਰਤਦੇ ਹਾਂ ਜੀ।
ਹਾਂਜੀ।
ਤੇ ਆਪਣਾ ਖੇਤ ਆ ਜੀ, ਦੇਖ ਸਕਦੇ ਹੋ, ਪੂਰਾ ਵਧੀਆ ਵਿਊ ਆ ਰਿਹਾ ਹੈਗਾ। ਤੇ ਚਲੋ ਆਪਾਂ ਮੱਥਾ ਟੇਕਦੇ ਹਾਂ। ਜੀ ਮਿੱਤਰੋ, ਆਪਾਂ ਘਰੇ ਆ ਗਏ ਤੇ ਤੇ ਹੁਣ ਡੈਡੀ ਘਰੇ ਆਪਣਾ ਪਾਠ ਲਾ ਕੇ ਤੇ ਹੁਣ ਸਬਜ਼ੀ ਕੱਟੀ ਜਾਂਦਾ ਗਾ। ਅੱਜ ਆਪਾਂ ਬਣਾਵਾਂਗੇ ਗੋਭੀ। ਤੇ ਹੁਣ ਆਪਾਂ ਤਲਾਈ ਤੇ ਮੱਥਾ ਟੇਕ ਕੇ ਆਉਣੇ ਆ, ਫਿਰ ਆਪਾਂ ਗੁਰਦੁਆਰਾ ਸਾਹਿਬ ਤੇ ਡੇਰੇ ਜਾਵਾਂਗੇ ਆਪਾਂ। ਫਿਰ ਜ਼ਰੂਰੀ ਹੈ ਜੀ, ਜਿਹੜੀ ਚੀਜ਼ ਨੂੰ ਆਪਾਂ ਮੰਨਦੇ ਹਾਂ, ਪਹਿਲਾਂ ਉਹਨੂੰ ਨਿਭਾਓ, ਫਿਰ ਆਪਾਂ ਘਰੇ ਚੀਜ਼ਾਂ ਵਰਤਦੇ ਹਾਂ। ਕਹਿ ਨਹੀਂ ਡੈਡੀ, ਕਿਵੇਂ ਲੱਗ ਰਹੀ ਹੈ ਮੱਝ? ਪੂਰੇ ਦਿਨ ਲੱਗ ਗਈ, ਸਵੇਰ ਦੇ ਬਾਰਾਂ ਗਿਆਰਾਂ ਵਜੇ ਤੇ ਗਏ ਅਸੀਂ ਤੇ ਹੁਣ ਹੱਥ ਨੇ ਛੇ ਵਜੇ ਘਰੇ ਵੜੇ ਆ, ਦੇਖ ਸਕਦੇ ਹੋ। ਤੇ ਆ ਕੱਟਾ ਗਿਆ ਵੀ ਮਗਰ। ਤੇ ਹੁਣ ਭਾਗੋ ਚੁੱਪ ਕਰੀ ਆ, ਹੁਣ ਮਾੜਾ ਜਿਹਾ ਨੀਰਾ ਖਾਣ ਲੱਗਿਆ, ਨਹੀਂ ਤਾਂ ਇਹ ਜਮਾਂ ਕੁਛ ਨਹੀਂ ਕਰ ਖਾ ਰਹੀ ਸੀ, ਰਿੰਗੀ ਜਾ ਰਹੀ ਸੀ ਬਹੁਤ ਜ਼ਿਆਦਾ। ਹੁਣ ਜੀ ਲਾ ਲਿਆ, ਚਲੋ ਵਧੀਆ, ਮਹਾਰਾਜ ਤਿੰਨੇ ਜੀਆਂ ਨੂੰ ਲੰਮੀ ਉਮਰ ਕਰੇ। ਤੇ ਚਲੋ ਆਪਾਂ ਜੋਤਾਂ ਲਾਈਏ ਸਾਰੇ ਕਿਤੇ, ਫਿਰ ਆ ਕੇ ਆਪਾਂ ਤੁਹਾਨੂੰ ਮਿਲਦੇ ਆਂ।
ਆ ਆਪਣੇ ਮਾਸੜ ਆਏ ਬੈਠੇ ਨੇ ਜੀ।
ਇੰਨੀ ਦੂਰ ਮੈਂ ਪੱਖਾ ਲਾਤਾ, ਜੇ ਆਪਾਂ ਬਾਹਲੀ ਨੇੜੇ ਲਾਉਂਦੇ ਨਾ ਫਿਰ ਇਹ ਧੂਏ ਧੂਏ ਮੰਨੀ ਇਹ ਜਿਹੜੀ ਹਵਾ ਦੀ ਪੱਖੇ ਦੀ ਨਹੀਂ ਜਾਣੀ ਸੀ।
ਮਾਸੜ ਜੀ ਪਹੁੰਚੇ ਨੇ ਆਪਣੇ ਕੋਲੇ, ਮੇਰੇ ਵਿਚੋਲੇ। ਇਹਨੇ ਸਾਨੂੰ ਆ ਮੇਰੇ ਪਤੀ ਪਰਮੇਸ਼ਰ ਭਾਲ ਕੇ ਦਿੱਤੇ ਨੇ।
ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਹੋਪ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਬਲੌਗ ਵਧੀਆ ਲੱਗਿਆ ਹੋਊਗਾ।
ਤੇ ਇਹ ਮੈਨੂੰ ਗਾਂ ਦੇਈ ਜਾਣ ਬੈਠਾ ਗਾ, ਬਾਈ ਆ ਨਾ, ਬਾਈ ਨਾ ਹਨਾ, ਕੋਈ ਕੰਮ ਵੀ ਕਰਨ ਦੇ।
ਜੇ ਵਧੀਆ ਲੱਗਾ, ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਤਬ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਰਾਤ ਵੀ ਆ ਗਿਆ, ਵੀ ਸਾਹਮਣੇ ਬੈਠਾ, ਕਹਿੰਦਾ ਇਹ ਥਾਂ।